ਉੱਤੀ ਸਾਡੀ ਜੀ ਆਇਆਂ ਨੂੰ ਸ਼ਹੀਦਾਂ ਦੇ ਗੇਟ ਦੇ ਕਾਢ ਕੀ ਕਰ ਸਕਦੇ। ਦੇਖੋ ਅੱਜ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਹੀਦ ਮਨਿੰਦਰ ਸਿੰਘ ਜੀ ਜਿਹੜੇ 2019 ਦੇ ਵਿੱਚ ਸ਼ਹੀਦ ਹੋ ਗਏ ਸੀਗੇ ਭਾਰਤੀ ਫੌਜ ਦੇ ਵਿੱਚ 17 17.5 ਸਾਲ ਦੀ ਉਮਰ ਦੇ ਵਿੱਚ ਪੱਤੀ ਹੋ ਗਏ ਸੀਗੇ ਸੋ ਉਹਨਾਂ ਦੀ ਅਖਸ਼ਾਦਤ ਨੂੰ ਸਮਰਪਿਤ ਅਸੀਂ ਇੱਕ ਗੇਟ ਦੀ ਉਹ ਸਾਰੀ ਜਿਹੜੀ ਆ ਉਹ ਇੱਥੇ ਕਰ ਰਹੇ ਆ ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਨਚ ਰਾਜਾ ਸਾਸੀ ਮੈਡਮ 소ਨੀਆ ਮਾਨ ਜੀ ਜਿਹੜੇ ਕਿ ਹਮੇਸ਼ਾ ਹੀ ਹਲਕੇ ਵਾਸਤੇ ਕਾਫੀ ਤੱਕ ਪਰ ਰਹੇ ਨੇ ਉਹਨਾਂ ਨੇ ਵੀ ਮੇਰੇ ਨਾਲ ਪਿਛਲੇ ਦਿਨੀ ਇਸ ਬਾਬਤ ਗੱਲਬਾਤ ਕੀਤੀ ਸੀਗੀ ਸਾਡੇ ਮੈਡਮ ਅਕਵਿੰਤਰ ਕੌਰ ਜੀ ਜਿਨ੍ਹਾਂ ਦੇ પતિ ਸੀਗੇ ਸਰਕਾਰ ਮਨਿੰਦਰ ਸਿੰਘ ਜੀ ਉਹਨਾਂ ਦਾ ਬੇਟਾ ਔਰ ਇਹਨਾਂ ਮੈਂ 2022 ਚ ਇੱਥੇ ਆਇਆ ਸੀਗਾ ਸੋ ਬਹੁਤ ਵਧੀਆ ਬੜਾ ਉਤੇਜ ਪ੍ਰੇਮੀ ਪਰਿਵਾਰ ਆ ਸੋ ਇਹਨਾਂ ਨੇ ਉਸ ਵੇਲੇ ਇੱਕ ਆਪਣੀ ਇਛਾ ਜਾਹਰ ਕੀਤੀ ਸੀ ਕਿ ਸ਼ਹੀਦ ਮਨਨਤਰ ਸਿੰਘ ਜੀ ਦੇ ਨਾਮ ਤੇ ਇੱਕ ਯਾਦਗਾਰੀ ਗੇਟ ਜਿਹੜਾ ਉਹ ਬਣਾਉਣਾ ਚਾਹੀਦਾ ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਕੁਕਵਤ ਸਿੰਘ ਮਾਨ ਸਾਹਿਬ ਨੂੰ ਬੇਤੀ ਕੀਤੀ ਤੇ ਉਹਨਾਂ ਨੇ ਇਸ ਯਾਦਗਾਰੀ ਗੇਟ ਵਾਸਤੇ 42 ਲੱਖ 11000 ਰੁਪਏ ਦੀ ਰਾਸ਼ੀ ਜਿਹੜੀ ਆ ਪੁਜਾਰੀ ਕੀਤੀ ਸੋ ਅੱਜ ਅਸੀਂ ਉੱਥੇ ਇਸ ਗੀਤ ਦਾ ਉਦਘਾਟਨ ਕਰਨ ਜਿਹੜਾ ਆ ਉਹ ਪਹੁੰਚੇ ਆ ਮੈਂ ਸਮਝਦਾ ਕਿ ਸ਼ਹੀਦ ਜਿਹੜੇ ਨੇ ਉਹ ਦੇਸ਼ ਦਾ ਸਰਮਾਇਆ ਹੁੰਦੇ ਨੇ ਕੌਮ ਦਾ ਸਰਮਾਇਆ ਹੁੰਦੇ ਨੇ ਔਰ ਆਪਣੇ ਦੇਸ਼ ਵਾਸਤੇ ਕੌਮ ਵਾਸਤੇ ਫੌਜ ਦੀ ਨੌਕਰੀ ਦੇ ਵਿੱਚ ਜਾ ਕੇ ਉੱਥੋਂ ਬਲੀਦਾਨ ਦੇਣਾ ਇੱਕ ਬਹੁਤ ਵੱਡੀ ਗੱਲ ਆ ਦੇਸ਼ ਦੀ ਇਕਰ ਆਪਣਾ ਆਪ ਮਟਾਉਣਾ ਜਿਹੜਾ ਉਹ ਕਿਸੇ ਕਿਸੇ ਦੇ ਹਿੱਸੇ ਆਉਂਦਾ ਸੋ ਮੇਰੇ ਵੱਲੋਂ ਆ ਲੈਟਸ ਸੀ ਦਾ ਮਨਨਤਾ ਸਿੰਘ ਜੀ ਨੂੰ ਦਿਲੋਂ ਸਲੂਟ ਉਹਨਾਂ ਦੇ ਆ ਪਰਿਵਾਰ ਨਾਲ ਦਿਲੋਂ ਆਮ ਦਰਦੀ ਕਰਦੇ ਹੋਏ ਅਸੀਂ ਇਹ ਉਹਨਾਂ ਨੂੰ ਵਿਸ਼ਵਾਸ ਦਿਵਾਉਂਨੇ ਆ ਕਿ ਸਰਕਾਰ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਹਮੇਸ਼ਾ ਹੀ ਸਹੀ ਸ਼ੀਰ ਪਰਵਾਰਾਂ ਦੇ ਨਾਲ ਚੱਲਿਆ ਉਹ ਡਟ ਕੇ ਖੜੀ ਰਹੋਗੇ ਤੁਸੀਂ ਕਹਿੰਦੇ ਹੋ ਕਿ 18 ਸਾਲ ਦੀ ਉਮਰ ਦੇ ਵਿੱਚ ਹੀ ਪੰਜਾਬ ਦੇ ਨੌਜਵਾਨੇ ਉਤਸ਼ਾਹੀ ਜਿਹੜੇ ਫੌਜ ਦੇ ਉਸ ਪੱਲੇ ਹੋਣੇ ਪਰ ਜਦੋਂ ਦੀ ਕੇਂਦਰ ਸਰਕਾਰ ਨੇ ਅਗਨੀ ਵੀਰ ਆ ਯੋਜਨਾ ਸ਼ੁਰੂ ਕੀਤੀ ਹੈ ਲੱਗਦਾ ਹੈ ਕਿ ਕਿਤੇ ਕਿਤੇ ਪੰਜਾਬ ਦੇ ਨੌਜਵਾਨ ਜਿਹੜੇ ਹੁਣ ਆ ਦੇਖੋ ਪੰਜਾਬ ਪੰਜਾਬ ਦੇ ਜਿਹੜੇ ਖੂਨ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਖੂਨ ਦੇ ਵਿੱਚ ਦੇਸ਼ ਦੀ ਸੇਵਾ ਜਿਹੜੀ ਆ ਉਹ ਨਹੀਂ ਕਿ ਆ ਕੌਮ ਦੀ ਸੇਵਾ ਨਹੀਂ ਕਿ ਆ ਸੋ ਚਾਹੇ ਕਿ ਇਹ ਜਿਹੜੀ ਅਗਨੀ ਵੀਰ ਦੀ ਇਹਨਾਂ ਨੇ ਇੱਕ ਨਵੀਂ ਭਰਤੀ ਜਿਹੜੀ ਆ ਸ਼ੁਰੂ ਕੀਤੀ ਸੀਗੀ ਅਸੀਂ ਪਹਿਲਾਂ ਹੀ ਕਹਿੰਦੇ ਆਏ ਆ ਕਿ ਫੌਜ ਦੇ ਵਿੱਚ ਤਾਂ ਜਿਹੜੀ ਆ ਉਹ ਪਰਮਾਨੈਂਟ ਭਰਤੀ ਚਾਹੀਦੀ ਆ ਸੋ ਅਸੀਂ ਜਿਹੜੀਆਂ ਵੀ ਸਹੂਲਤਾਂ ਜੋ ਵੀ ਕੁਝ ਮਾਨ ਸਨਮਾਨ ਜਿਹੜਾ ਉਹ ਭਾਰਤੀ ਫੌਜ ਦੇ ਬਾਕੀ ਜਿਹੜੇ ਸੈਨਿਕਾਂ ਨੂੰ ਦਿੰਦੇ ਆ ਉਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਗਨੀ ਵੀਰਾਂ ਵਾਸਤੇ ਵੀ ਪੰਜਾਬ ਦੇ ਵਿੱਚ ਅਨਾਉਂਸ ਕੀਤੀ ਹੈ ਠੀਕ ਹੈ ਜੀ